ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਕਰਦਾ ਹਾਂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਔਰ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਕੱਲ ਸਤਾਰਾਂ ਜੁਲਾਈ ਦੋ ਹਜ਼ਾਰ ਚੌਵੀ ਮੁਹੱਰਮ ਦਾ ਦਿਨ ਹੈ, ਯੌਮ ਆਸ਼ੂਰਾ ਦਾ ਦਿਨ ਹੈ। ਸੈਯਦਨਾ ਇਮਾਮ ਹੁਸੈਨ ਰਜ਼ੀ ਅੱਲਾਹ ਤਾਲਾ ਅਨਹੁ ਦੀ ਲਾਸਾਨੀ ਸ਼ਹਾਦਤ ਦਾ ਦਿਨ ਹੈ ਔਰ ਮੈਂ ਇਸ ਲਾਈਵ ਸੁਨੇਹੇ ਦੇ ਜ਼ਰੀਏ ਬੇਨਤੀ ਕਰਨਾ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਤੋਂ ਕਿ ਇਹ ਜਾਣ ਕੇ ਬੜੀ ਖੁਸ਼ੀ ਵੀ ਹੋਈ ਕਿ ਮੁਹੱਰਮ ਦੇ ਦਿਨ ਮਾਲੇਰਕੋਟਲਾ ਡਿਸਟ੍ਰਿਕਟ ਦੇ ਵਿੱਚ ਛੁੱਟੀ ਦਾ ਐਲਾਨ ਕੀਤਾ ਗਿਆ, ਲੇਕਿਨ ਇਹ ਬੜਾ ਦੁੱਖ ਵੀ ਹੋਇਆ ਕਿ ਬਾਕੀ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਮੁਹੱਰਮ ਦੀ ਛੁੱਟੀ ਦਾ ਐਲਾਨ ਨਹੀਂ ਕੀਤਾ ਗਿਆ। ਸਿਰਫ ਮਾਲੇਰਕੋਟਲਾ ਹੀ ਨਹੀਂ, ਪੂਰਾ ਪੰਜਾਬ ਹੀ ਨਹੀਂ, ਪੂਰਾ ਭਾਰਤ ਹੀ ਨਹੀਂ, ਪੂਰੇ ਵਿਸ਼ਵ ਦੇ ਵਿੱਚ ਸੈਯਦਨਾ ਇਮਾਮ ਹੁਸੈਨ ਰਜ਼ੀ ਅੱਲਾਹ ਤਾਲਾ ਅਨਹੁ ਦੀ ਸ਼ਹਾਦਤ ਨੂੰ ਕਰੋੜਾਂ ਲੋਕ ਸਲਾਮ ਪੇਸ਼ ਕਰਦੇ ਨੇ। ਸੈਯਦਨਾ ਇਮਾਮ ਹੁਸੈਨ ਦੀ ਸ਼ਹਾਦਤ ਸਿਰਫ ਇਸਲਾਮ ਔਰ ਮੁਸਲਮਾਨਾਂ ਲਈ ਹੀ ਨਹੀਂ, ਬਲਕਿ ਪੂਰੀ ਦੁਨੀਆ ਦੇ ਮਜ਼ਲੂਮ ਬੇਕਸ ਲੋਕਾਂ ਦੇ ਲਈ ਸੀ। ਉਹਨਾਂ ਨੇ ਇਸ ਰਿਵਾਜ ਨੂੰ ਖਤਮ ਕੀਤਾ ਕਿ ਸਿਰਫ ਸੱਤਾਧਾਰੀਆਂ ਦੇ ਪਿੱਛੇ ਹੀ ਚੱਲਿਆ ਜਾਵੇ, ਸਿਰਫ ਜ਼ਿਆਦਾ ਤਾਦਾਦ 'ਚ ਅਗਰ ਕੁਝ ਲੋਕ ਹੋਣ ਉਹਨਾਂ ਨੂੰ ਹੀ ਸੱਚੇ ਰਸਤੇ ਤੇ ਸਮਝਿਆ ਜਾਵੇ, ਬਲਕਿ ਉਹ ਦੁਨੀਆ ਦੀ ਪਹਿਲੀ ਸ਼ਖਸੀਅਤ ਹੈ ਜਿਨ੍ਹਾਂ ਨੇ ਕਈ ਹਜ਼ਾਰ ਦੇ ਲਸ਼ਕਰ ਦੇ ਸਾਹਮਣੇ ਸਿਰਫ ਆਪਣੇ ਬਹੱਤਰ ਜਾਨਿਸਾਰਾਂ ਦੇ ਨਾਲ ਉਸ ਜੰਗ ਦੇ ਵਿੱਚ ਇਹ ਐਲਾਨ ਕੀਤਾ ਕਿ ਹੱਕ ਔਰ ਸੱਚ ਦੇ ਚੱਲਣ ਵਾਲੇ ਲੋਕ ਤਾਦਾਦ ਨੂੰ ਨਹੀਂ ਕਦੀ ਦੇਖਦੇ, ਉਹ ਆਪਣੇ ਮਕਸਦ ਦੇ ਉੱਤੇ ਹਮੇਸ਼ਾ ਕਾਇਮ ਰਹਿੰਦੇ ਨੇ। ਇਮਾਮ ਹੁਸੈਨ ਦੀ ਸ਼ਹਾਦਤ, ਅਹਿਲ ਬੈਤ ਦੀ ਸ਼ਹਾਦਤ ਪੂਰੀ ਦੁਨੀਆ ਦੇ ਇਨਸਾਨਾਂ ਦੇ ਲਈ ਇੱਕ ਸੁਨੇਹਾ ਹੈ ਔਰ ਜਿਸ ਨੂੰ ਪੂਰੀ ਦੁਨੀਆ ਦੇ ਇਨਸਾਨ ਹਮੇਸ਼ਾ ਆਪਣੇ ਲਈ ਔਰ ਆਪਣੇ ਆਉਣ ਵਾਲੇ ਜੀਵਨ ਦੇ ਲਈ ਰਹਿਨੁਮਾਈ ਦੇ ਤੌਰ ਤੇ ਦੇਖਦੇ ਆ ਰਹੇ ਨੇ। ਮੈਂ ਬੇਨਤੀ ਕਰਨਾ ਚਾਹੁੰਦਾ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੂੰ ਵੀ ਤੁਸੀਂ ਪੂਰੇ ਪੰਜਾਬ ਦੇ ਮੁਸਲਮਾਨਾਂ ਦੇ ਲੀਡਰ ਹੋ, ਪੂਰੇ ਪੰਜਾਬੀਆਂ ਦੇ ਲੀਡਰ ਹੋ, ਹਰ ਧਰਮ, ਹਰ ਜ਼ਾਤ ਔਰ ਬਰਾਦਰੀ ਦੇ ਲੋਕ ਤੁਹਾਨੂੰ ਪਿਆਰ ਕਰਦੇ ਨੇ ਤੇ ਇਸ ਮੌਕੇ ਤੇ ਜਦ ਮਲੇਰਕੋਟਲੇ ਦੇ ਵਿੱਚ ਛੁੱਟੀ ਦਾ ਐਲਾਨ ਕੀਤਾ ਗਿਆ ਹੈ ਕਿ ਬਹੁਤ ਬਿਹਤਰ ਹੋਵੇ ਕਿ ਪੂਰੇ ਪੰਜਾਬ ਦੇ ਲੋਕਾਂ ਨੂੰ ਇਸ ਛੁੱਟੀ ਦਾ ਐਲਾਨ ਜਿਹੜਾ ਹੈ ਉਹ ਕਰਨਾ ਚਾਹੀਦਾ। ਇਸ ਲਈ ਬੇਨਤੀ ਕਰਾਂਗਾ ਕਿ ਪੂਰੇ ਪੰਜਾਬ ਦੇ ਅੰਦਰ ਮੁਹੱਰਮ ਦੀ ਛੁੱਟੀ ਦਾ ਐਲਾਨ ਕੀਤਾ ਜਾਵੇ ਔਰ ਸੈਯਦਨਾ ਇਮਾਮ ਹੁਸੈਨ ਰਜ਼ੀ ਅੱਲਾਹ ਤਾਲਾ ਦੀ ਸ਼ਹਾਦਤ ਨੂੰ ਸਲਾਮ ਪੇਸ਼ ਕੀਤਾ ਜਾਵੇ।